ਸੋ ਸਮੂਹ ਪਰਮੇਸ਼ਰ ਦੇ ਪਿਆਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਲੰਮੇ ਸਮੇਂ ਤੋਂ ਵੱਖ-ਵੱਖ ਦੇਸ਼ਾਂ ਦੀ ਧਰਤੀ ਤੇ ਰਹਿਣ ਤੋਂ ਬਾਅਦ ਅਸੀਂ ਇਸ ਪੰਜਾਬ ਦੀ ਧਰਤੀ ਤੇ, ਜਿੱਥੇ ਦਾਸ ਦਾ ਗ੍ਰਹਿ ਹੈ, ਗੁਰੂ ਨਾਨਕ ਸਾਹਿਬ ਨੇ ਬਖਸ਼ਿਸ਼ ਕੀਤਾ ਭਈ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਆਏ ਹਾਂ। ਤੇ ਜਦੋਂ ਆਏ ਆ ਤੇ ਉੱਥੇ ਇਹ ਸਾਡੇ ਨਾਲ ਵਾਪਰਿਆ ਵੀ ਜਦੋਂ ਦਿੱਲੀ ਏਅਰਪੋਰਟ ਤੇ ਉਤਰਿਆ ਨਾ, ਉਤਰਦਿਆਂ ਹੀ ਦਾਸ ਦਾ ਮਨ ਇੰਨਾ ਭਾਵੁਕ ਹੋ ਗਿਆ, ਗਲਾ ਭਰ ਆਇਆ, ਕੁਝ ਬੋਲਿਆ ਨਾ ਜਾਵੇ। ਇਹ ਸਮਝ ਲੱਗੀ ਕਿਉਂ ਇੱਦਾਂ ਹੋ ਰਿਹਾ ਭਈ ਅਸੀਂ ਉਸ ਧਰਤੀ ਤੇ ਆ ਗਏ ਹਾਂ ਜਿਸ ਧਰਤੀ ਤੇ ਗੁਰੂ ਸਾਹਿਬਾਨ ਨੇ ਸੱਚ ਦਾ ਉਪਦੇਸ਼ ਦਿੱਤਾ। ਨਾਲ ਕਿਹਾ ਵੀ ਸ਼ੁਕਰ ਹੈ ਵਾਹਿਗੁਰੂ ਤੇਰਾ, ਜਿੱਥੇ ਤੂੰ ਸਾਨੂੰ ਇਸ ਜਗ੍ਹਾ ਤੇ ਜਿਹੜਾ ਰਹੇ ਆ ਤੇ ਇਸ ਜਗ੍ਹਾ ਦੇ ਉੱਤੋਂ ਹੀ ਸੱਚੇ ਪਾਤਸ਼ਾਹ ਨੇ ਸਾਰੇ ਸੰਸਾਰ ਤੇ ਸੱਚ ਦਾ ਉਪਦੇਸ਼ ਦਿੱਤਾ। ਸੋ ਅਸੀਂ ਕੋਸ਼ਿਸ਼ ਕਰੀਏ ਕਿ ਇੱਥੋਂ ਜਿਹੜੀ ਪੰਜਾਬ ਦੀ ਧਰਤੀ ਆ, ਜਿਹੜੀ ਜਿਸ ਕਰਕੇ ਮਹਾਨ ਹੈ, ਵੀ ਉਸ ਦੀ ਕਦਰ ਅਸੀਂ ਕਰੀਏ। ਇੱਥੋਂ ਦਾ ਪੌਣ ਪਾਣੀ ਤੇ ਜੋ ਮਿੱਠੀ ਬੋਲੀ ਪੰਜਾਬੀ ਆ, ਉਹ ਸੰਭਾਲਣੀ ਚਾਹੀਦੀ ਆ। ਸੋ ਦਾਸ ਕੋਸ਼ਿਸ਼ ਕਰੇਗਾ ਇੱਕ ਦੋ ਦਿਨ ਰੈਸਟ ਕਰਕੇ, ਆਰਾਮ ਕਰਕੇ ਵੱਖ-ਵੱਖ ਭੈਣ ਭਰਾਵਾਂ ਨੂੰ, ਰਿਸ਼ਤੇਦਾਰਾਂ ਨੂੰ ਪਈ ਜਾ ਕੇ ਮਿਲਿਆ ਜਾਵੇ। ਨਹੀਂ ਤੇ ਫੋਨ ਕਰ ਲਵਾਂਗੇ, ਨਹੀਂ ਤੇ ਫਿਰ ਉਹ ਆਪ ਹੀ ਦਰਸ਼ਨ ਦੇਣ ਵਾਸਤੇ ਇੱਥੇ ਸਾਡੇ ਗ੍ਰਹਿ ਵਿਖੇ ਆ ਜਾਣ। ਸੋ ਬੜੀ ਮਹਾਰਾਜ ਦੀ ਕਿਰਪਾ ਹੋਈ। ਕਿੰਨੇ ਚਿਰ ਤੋਂ ਇੱਥੇ ਆਉਣ ਨੂੰ ਅਸੀਂ ਕੋਸ਼ਿਸ਼ ਕਰਦੇ ਸੀ, ਮਨ 'ਚ ਹੈਗਾ ਸੀ ਵੀ ਛੇਤੀ ਆਈਏ, ਸੋ ਆ ਗਏ ਹਾਂ। ਸੋ ਸੱਚ ਜੇ ਗੱਲ, ਕਿਸੇ ਨੂੰ ਪੁੱਛ ਕੇ ਵੇਖ ਲਓ ਇੱਥੋਂ ਗਿਆ, ਇੱਥੋਂ ਵਰਗਾ ਪ੍ਰੇਮ, ਪਿਆਰ, ਇੱਜ਼ਤ, ਮਾਣ ਜੋ ਇੱਥੇ ਲੋਕਾਂ ਦੇ ਦਿਲਾਂ ਦੇ ਵਿੱਚ, ਵਿਸ਼ਾਲ ਹਿਰਦਿਆਂ 'ਚ ਵੀ ਕਿਤੇ ਹੈ ਨਹੀਂ ਜੇ, ਹੈ ਨਹੀਂ ਜੇ ਕਿਤੇ। ਹੋਰ ਬੜਾ ਕੁਝ ਹੋਊਗਾ ਉਹਨਾਂ ਕੋਲ, ਧਨ ਦੌਲਤ, ਪ੍ਰਾਪਰਟੀ ਬਹੁਤ ਹੋਊਗੀ, ਪਰ ਇਸ ਪਿਆਰ ਤੋਂ ਤੁਸੀਂ ਸਾਰੇ ਵਾਂਝੇ ਜੇ। ਇਹ ਸਿਰਫ ਤੁਹਾਡੇ ਕੋਲ ਹੀ ਸੱਚੇ ਪਾਤਸ਼ਾਹ ਨੇ, ਗੁਰੂ ਨਾਨਕ ਸਾਹਿਬ ਨੇ ਬਖਸ਼ਿਆ ਜੇ। ਇਹਨਾਂ ਲੋਕਾਂ ਨੂੰ ਹੀ ਸੱਚੇ ਪਾਤਸ਼ਾਹ ਰਹਿਮਤ ਕਰਨ। ਅਸੀਂ ਇਸੇ ਤਰੀਕੇ ਨਾਲ ਗੁਰੂ ਨਾਨਕ ਸੱਚੇ ਪਾਤਸ਼ਾਹ ਵੱਲੋਂ ਜੋ ਇਹ ਪਵਿੱਤਰ ਮੈਸੇਜ ਹੈ ਪ੍ਰੇਮ ਪਿਆਰ ਦਾ, ਇਹ ਵੰਡਦੇ ਰਹੀਏ। ਸਾਡੇ ਕੋਲੋਂ ਕੋਈ ਐਸਾ ਬਚਨ, ਐਸੀ ਗੱਲ ਨਾ ਹੋ ਜਾਵੇ ਜੋ ਭਈ ਗੁਰੂ ਸਾਹਿਬਾਨ ਦੇ ਜੋ ਬਚਨ ਆ ਉਹਨਾਂ ਤੇ ਅਸੀਂ ਨਾ ਚੱਲ ਸਕੀਏ। ਮਹਾਰਾਜ ਕਿਰਪਾ ਕਰਨ, ਅਸੀਂ ਮਹਾਰਾਜ ਦੇ ਬਚਨਾਂ ਤੇ ਚੱਲਦੇ ਹੋਏ ਇਸੇ ਤਰੀਕੇ ਦੇ ਨਾਲ ਆਪਣੀ ਜ਼ਿੰਦਗੀ ਜਿਹੜੀ ਆ ਉਹ ਪਿਆਰ ਸੱਚੇ ਪਾਤਸ਼ਾਹ ਦੇ ਚਰਨਾਂ ਚੋਂ ਲਈ ਜਾਈਏ ਤੇ ਗਾਂਹ ਪਈ ਵੰਡੀ ਜਾਈਏ। ਮਹਾਰਾਜ ਕਿਰਪਾ ਕਰਨ, ਹੋਈਆਂ ਭੁੱਲਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।